ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਉਸਤਤ ਕਰਹੁ ਸਦਾ ਪ੍ਰਭ ਆਪਣੇ। ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ। ਸਤਿਗੁਰ ਕੀ ਸੱਚ ਸਾਖੀ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ।
ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਸੋਲ੍ਹਵਾਂ ਸ਼ਲੋਕ ਹੈ, ਸੋਲ੍ਹਵੇਂ ਸ਼ਲੋਕ ਦੀ ਤੀਜਾ ਸ਼ਬਦ, ਤੀਜੀ ਪੌੜੀ ਹੈ ਅਤੇ ਇਸ ਪਾਵਨ ਸ਼ਲੋਕ ਦੇ ਅੰਦਰ ਸਤਿਗੁਰੂ ਉਸ ਪਰਮਾਤਮਾ ਦੀ ਸਿਫਤ ਕਰਦੇ ਪਏ ਨੇ, ਪਰਮਾਤਮਾ ਦੇ ਗੁਣ ਬਿਆਨ ਕਰ ਰਹੇ ਨੇ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਉਗਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਉਹਨਾਂ ਦੇ ਗੁਣ ਦੱਸ ਰਹੇ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ, ਜਾ ਕੀ ਲੀਲਾ ਕੀ ਮਿਤ ਨਾਹੀ। ਪਰਮਾਤਮਾ ਦੀ ਜੋ ਲੀਲਾ ਹੈ, ਪਰਮਾਤਮਾ ਦਾ ਜੋ ਇਹ ਜਗਤ ਰੂਪ ਖੇਡ ਹੈ, ਤਾਂ ਇਹਦੀ ਕੋਈ ਮਿੱਤ ਨਹੀਂ ਗਿਣੀ ਜਾ ਸਕਦੀ, ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਜੇ ਅਸੀਂ ਚੌਰਾਸੀ ਲੱਖ ਜੂਨ ਕਹਿ ਵੀ ਦਈਏ, ਰੱਬ ਨੇ ਉਚਾਰਨ ਕੀਤੀ ਹੈ ਕਿ ਚੌਰਾਸੀ ਲੱਖ ਜੂਨ ਹੈ, ਪਰ ਇਹਦੇ ਵਿੱਚ ਵੀ ਰੱਬ ਦੇ ਬੇਸ਼ੁਮਾਰ ਰੱਬ ਦੀ ਖੇਡ ਹੈ, ਬੇਸ਼ੁਮਾਰ ਰੱਬ ਦੀ ਇਹਦੇ ਵਿੱਚ ਮਿੱਤ ਹੈ, ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਅਤੇ ਸਗਲ ਦੇਵ ਹਾਰੇ ਅਬਗਾਹੇ, ਕਿਉਂਕਿ ਚੁਰਾਸੀ ਲੱਖ ਗਿਣਤੀ ਨੂੰ ਕਿਸੇ ਨੇ ਤਾਂ ਗਿਣਿਆ ਹੋਣਾ, ਗਿਣਤੀ ਗਿਣੀ ਹੈ ਚੁਰਾਸੀ, ਅਤੇ ਬਕਾਇਦਾ ਚੁਰਾਸੀ ਲੱਖ ਜੂਨ ਦੀ ਉਹਨਾਂ ਦਾ ਖਾਣ ਪੀਣ, ਉਹਨਾਂ ਦਾ ਰਹਿਣ ਸਹਿਣ ਕਿੱਥੇ ਤੱਕ ਹੈ, ਤਾਂ ਉਹ ਵੀ ਹੋ ਸਕਦਾ ਉਹਨਾਂ ਦੀ ਖੋਜ ਕੀਤੀ ਗਈ ਹੋਵੇ। ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਜਿਨ੍ਹਾਂ ਨੇ ਖੋਜ ਕੀਤੀ ਉਹ ਅੰਤ ਤੱਕ ਨਹੀਂ ਪਹੁੰਚ ਸਕੇ। ਰੱਬ ਦਾ ਅੰਤ ਪਾਉਣਾ ਬੜੀ ਦੂਰ ਦੀ ਗੱਲ ਹੈ। ਰੱਬ ਨੇ ਜਿਹੜੀ ਆਪਣੀ ਲੀਲਾ ਬਣਾਈ ਹੈ ਨਾ, ਉਸ ਲੀਲਾ ਦਾ ਨਹੀਂ ਅੰਤ ਪਾਇਆ ਜਾ ਸਕਦਾ। ਹੁਣ ਅਗਲੀ ਪੰਕਤੀਆਂ ਨੇ ਸਗਲ ਦੇਵ, ਦੇਵ ਨੇ ਦੇਵਤੇ। ਹੁਣ ਬ੍ਰਹਮਾ ਜੀ ਨੇ ਪੂਰੀ ਪੁਕਾਰ ਪੁਕਾਰ ਕੇ ਰੱਬ ਨੂੰ ਕਹਿੰਦੇ, ਪੂਰੀ ਦੁਨੀਆ ਨੂੰ ਰਚਣ ਵਾਲੇ ਪ੍ਰਮਾਤਮਾ ਜੀ, ਮੈਨੂੰ ਵੀ ਪਤਾ ਲੱਗੇ ਕਿ ਮੈਂ ਰੱਬ ਨੂੰ ਜਾਣਨਾ ਚਾਹੁੰਦਾ, ਪ੍ਰੋਪਰ ਰੱਬ ਦਾ ਗਿਆਨ ਲੈਣਾ ਚਾਹੁੰਦਾ। ਰੱਬ ਨੇ ਕਮਲ ਫੁੱਲ ਦੀ ਨਾਭੀ ਜਿਹੜੀ ਹੁੰਦੀ ਹੈ, ਮਤਲਬ ਵਿਚਕਾਰਲੀ ਡੰਡੀ ਹੁੰਦੀ, ਉਹਦੇ ਵਿੱਚ ਘੇਰ ਦਿੱਤਾ। ਪਤਾਲ ਦੇ ਵਿੱਚ ਗਿਆ, ਪਾਣੀ ਦੇ ਵਿੱਚ ਗਿਆ, ਪਾਣੀ ਤੋਂ ਬਾਹਰ ਨਹੀਂ ਆ ਸਕਿਆ। ਧਰਤੀ 'ਤੇ ਆਉਣਾ, ਉੱਤੇ ਕਮਲ ਫੁੱਲ ਦੇ ਰਾਹੀਂ ਆਇਆ ਜਾਵੇਗਾ। ਧਰਤੀ ਤੋਂ ਬਾਹਰ ਆਉਣਾ ਕਿਸ ਤਰੀਕੇ ਦੇ ਨਾਲ ਆਵੇਗਾ? ਖੋਜ ਖੋਜ ਕੇ, ਤਰਲੇ ਕਰ ਕਰਕੇ ਰੱਬ ਨੂੰ ਕਹਿੰਦਾ, ਨੇਤ ਨੇਤ ਨੇਤ, ਪਰਮਾਤਮਾ ਜੀ ਤੁਸੀਂ ਬੇਅੰਤੋਂ, ਤੁਸੀਂ ਬੇਅੰਤੋਂ। ਨੇਤ ਦਾ ਅਰਥ ਹੁੰਦਾ ਬੇਅੰਤ, ਬੇਸ਼ੁਮਾਰ, ਅਥਾਹ। ਤਾਂ ਸਗਲ ਦੇਵ, ਮੰਨ ਲਓ ਸਗਲ ਸਾਰੇ ਦੇਵਤੇ, ਸਗਲ ਦੇਵ ਹਾਰੇ ਅਵਗਾਹੇ। ਅਵਗਾਹੇ ਮਤਲਬ ਚੁੱਭੀ ਲਾ ਕੇ, ਖੋਜ ਖੋਜ ਕੇ। ਰੱਬ ਦੀ ਜਿਹੜੀ ਕੁਦਰਤ ਰਚੀ ਹੈ ਨਾ, ਇਹਨੂੰ ਖੋਜ ਖੋਜ ਕੇ ਵੀ ਹਾਰ ਗਏ ਨੇ, ਇਹਦਾ ਅੰਤ ਨਹੀਂ ਪਾਇਆ ਜਾ ਸਕਦਾ ਅਤੇ ਨਾ ਅੱਜ ਤੱਕ ਕਿਸੇ ਨੇ ਪਾਇਆ ਹੈ। ਕਿਉਂਕਿ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਉਹਦਾ ਕਾਰਨ ਹੈ। ਸਭ ਤੋਂ ਪਹਿਲਾਂ ਤਾਂ ਇਹਨੂੰ ਇੱਕ ਐਗਜੈਂਪਲ, ਉਦਾਹਰਣ ਇਹ ਦਿੰਦੇ ਨੇ, ਪਿਤਾ ਕਾ ਜਨਮ ਕਿ ਜਾਣੈ ਪੂਤ। ਹੁਣ ਪਿਤਾ ਦੇ ਜਨਮ ਬਾਰੇ ਬੱਚੇ ਨੂੰ ਅੱਗੇ ਕੀ ਪਤਾ ਮੇਰੇ ਪੁੱਤ ਪਿਤਾ ਦਾ ਜਨਮ ਕਿੱਥੇ ਹੋਇਆ, ਕਿਵੇਂ ਹੋਇਆ, ਉਹਨੂੰ ਤਾਂ ਕੋਈ ਪਤਾ ਨਹੀਂ ਹੈ। ਤਾਂ ਹੁਣ ਇਹੀ ਗੱਲ ਰੱਬ ਦੀ ਹੈ। ਰੱਬ ਨੇ ਕਾਇਨਾਤ ਬਣਾਈ ਹੈ, ਰੱਬ ਨੇ ਦੁਨੀਆ ਬਣਾਈ ਹੈ, ਰੱਬ ਨੇ ਸਾਨੂੰ ਪੈਦਾ ਕੀਤਾ। ਹੁਣ ਰੱਬ ਨੇ ਜਿਹੜੀ ਦੁਨੀਆ ਬਣਾਈ ਹੈ ਉਹਦਾ ਅੰਤ ਪਾਉਣਾ ਤਾਂ ਬੜਾ ਮੁਸ਼ਕਲ ਹੈ।
ਉਹਨੂੰ ਮਾਣਿਆ ਜਾ ਸਕਦਾ, ਉਹਨੂੰ ਹੰਢਾਇਆ ਜਾ ਸਕਦਾ, ਉਹ ਤੋਂ ਆਨੰਦ ਲਿਆ ਜਾ ਸਕਦਾ, ਉਹ ਤੋਂ ਸਕੂਨ ਲਿਆ ਜਾ ਸਕਦਾ। ਅੰਤ ਲੈਣਾ ਸਤਿਗੁਰੂ ਕਹਿੰਦੇ ਮੁਸ਼ਕਲ ਹੈ। ਹੁਣ ਜਿੰਨਾ ਕੁ ਗਿਆਨ ਉਹਨੇ ਦਿੱਤਾ, ਉਨਾ ਕੁ ਗਿਆਨ ਸਾਡੇ ਕੋਲ ਆਇਆ। ਹੁਣ ਜਿੰਨੇ ਪੀਰ ਪੈਗੰਬਰ ਹੋ ਗਏ, ਰਹਿਬਰ ਹੋ ਗਏ, ਭਾਵੇਂ ਆਪਾਂ ਗੁਰਬਾਣੀ ਦੇ ਮੁਤਾਬਕ ਹੀ ਖੋਜੀਏ ਕਿ ਉਹ ਗੱਲ ਕਰਦੇ ਨੇ ਕਿ ਜਿਉ ਜਮ ਆਏ ਕੇਸ ਗਹਿ ਪਟਕੈ, ਤਾਂ ਦਿਨ ਕਿਛ ਨਾ ਵਸਾਏਗਾ। ਧਰਮ ਰਾਏ ਜਬ ਲੇਖਾ ਮੰਗੈ, ਤਬ ਕੌਣ ਤੇਰਾ ਪੜਦਾ ਢਾਕੈ। ਕਿ ਜਦੋਂ ਧਰਮ ਰਾਜ ਦੀ ਕਚਹਿਰੀ ਲੱਗਦੀ ਹੈ ਤਾਂ ਉਦੋਂ ਗੁਨਾਹ ਜਿਹੜੇ ਸਾਡੇ ਨੇ ਉਹਨਾਂ ਦੇ ਹਿਸਾਬ ਤੱਕ ਸਾਡਾ ਲੇਖਾ ਜੋਖਾ ਹੁੰਦਾ ਹੈ। ਲੇਖਾ ਰੱਬ ਮਗੇਸੀਆ ਬੈਠਾ ਕੱਢ ਵਹੀ। ਤਾਂ ਉਹ ਜਾਣਕਾਰੀ ਕਿਹਨੇ ਦਿੱਤੀ ਹੈ? ਰੱਬ ਨੇ ਦਿੱਤੀ ਹੈ ਨਾ ਆਪਣੇ ਪਿਆਰਿਆਂ ਨੂੰ। ਜੇ ਰੱਬ ਉੱਥੇ ਤੱਕ ਰੱਖਦਾ, ਦੁਨੀਆ ਤੱਕ ਰੱਖਦਾ, ਮੁਸ਼ਕਲ ਸੀ ਕਿ ਕਿਸੇ ਨੂੰ ਗਿਆਨ ਹੋਵੇ। ਰੱਬ ਨੇ ਉਤਨੀ ਸਮਝ ਦਿੱਤੀ, ਰੱਬ ਨੇ ਉਤਨਾ ਗਿਆਨ ਦਿੱਤਾ, ਇੱਥੇ ਤੱਕ ਤਾਂ ਆਇਆ। ਨਹੀਂ ਤਾਂ ਜਿਹਨੂੰ ਜਿਹਨੇ ਬਣਾਈ ਹੈ ਦੁਨੀਆ, ਤਾਂ ਉਹਨੂੰ ਪਤਾ ਹੈ ਕਿ ਮੈਂ ਕਿੱਥੇ ਕੁ ਰੱਖਣੀ ਹੈ ਅਤੇ ਕਿਸ ਹਿਸਾਬ ਦੇ ਨਾਲ ਦੁਨੀਆ ਚਲਾਉਣੀ ਹੈ। ਪਿਤਾ ਨੂੰ ਕੋਈ, ਪੁੱਤਰ ਨੂੰ ਕੋਈ ਪਤਾ ਨਹੀਂ ਕਿ ਮੇਰੇ ਪੁੱਤਰ ਦਾ, ਮੇਰੇ ਪਿਤਾ ਦਾ। ਪਿਤਾ ਨੇ ਦੱਸਣਾ, ਪੁੱਤਰ ਜੀ ਇੱਦਾਂ ਤੇਰੇ ਦਾਦਾ ਜੀ, ਦਾਦਾ ਜੀ ਇੱਦਾਂ ਪਰਿਵਾਰ ਸੀ ਸਾਡਾ ਸੋਹਣਾ, ਉਹਨੇ ਦੱਸਣਾ ਹੈ ਨਾ ਸਾਡੇ ਇੱਦਾਂ ਸੀ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਸਗਲ ਪਰੋਈ ਆਪਣੇ ਸੂਤ। ਹੁਣ ਇੱਕ ਧਾਗਾ ਹੈ ਅਤੇ ਧਾਗੇ ਦੇ ਵਿੱਚ ਮਣਕੇ ਆ, ਇੱਕ ਮਣਕਾ ਨਹੀਂ ਹੈ, ਚੁਰਾਸੀ ਮਣਕੇ ਨੇ। ਚੁਰਾਸੀ ਮਣਕਿਆਂ ਦੇ ਵਿੱਚ ਅਸੀਂ ਨਾ ਤਾਂ ਇਸ ਮਾਲਾ ਤੋਂ ਜਾਂ ਇਸ ਧਾਗੇ ਤੋਂ ਵੱਖਰੇ ਹੋ ਸਕਦੇ ਹਾਂ ਅਤੇ ਨਾ ਮਾਲਾ ਸਾਡੇ ਤੋਂ ਵੱਖਰੀ ਹੋ ਸਕਦੀ ਹੈ। ਇਹਨੂੰ ਕਹਿ ਲਈਏ ਆਪਾਂ ਚੁਰਾਸੀ ਜੂਨ, ਚੁਰਾਸੀ ਲੱਖ ਜੂਨ ਦੇ ਵਿੱਚ ਸਤਿਗੁਰਾਂ ਨੇ ਇਹ ਸਾਨੂੰ ਪਰੋਇਆ ਹੋਇਆ ਹੈ। ਚੁਰਾਸੀ ਲੱਖ ਜੂਨ ਤੋਂ ਅਸੀਂ ਬਾਹਰ ਨਹੀਂ ਹੋ ਸਕਦੇ। ਹੁਣ ਜੇ ਅਸੀਂ ਪਰੋਏ ਗਏ ਹਾਂ ਅਤੇ ਪਰੋਏ ਕਿਹਨੇ? ਰੱਬ ਨੇ ਪਰੋਇਆ। ਸਗਲ ਪਰੋਈ ਆਪਣੇ ਸੂਤ। ਕਿਹਦਾ ਸੂਤ ਹੈ ਜੀ? ਰੱਬ ਨੇ ਆਪਣਾ ਸੂਤ ਦਿੱਤਾ, ਜੂਨੀ ਦਿੱਤੀ ਹੈ ਸਾਨੂੰ, ਜਨਮ ਦਿੱਤਾ ਹੈ, ਪ੍ਰਤਪਾਲਣਾ ਹੋ ਰਹੀ ਹੈ ਅਤੇ ਮੌਤ ਵੀ ਉਹਦੇ ਹਿਸਾਬ ਦੇ ਨਾਲ ਹੋਣੀ ਹੈ। ਹੁਣ ਬਕਾਇਦਾ ਉਹਨੇ ਧਾਗੇ ਦੇ ਵਿੱਚ ਪਰੋਇਆ ਹੋਇਆ, ਅਸੀਂ ਧਾਗੇ ਤੋਂ ਬਾਹਰ ਨਹੀਂ ਹੋ ਸਕਦੇ। ਅਤੇ ਨਾ ਇਹ ਹੈ ਕਿ ਅਸੀਂ ਇਹ ਇਹ ਦੇਹ ਨੂੰ ਪਲਟਾ ਕੇ ਕੋਈ ਹੋਰ ਜੂਨੀ ਲੈ ਸਕਦੇ ਹਾਂ ਆਪਣੀ ਮਰਜ਼ੀ ਦੇ ਨਾਲ। ਸਿਰਫ ਧਾਗੇ ਦੇ ਵਿੱਚ ਪਰੋਏ ਗਏ ਹਾਂ। ਗੰਠ ਮਾਰੀ ਹੈ ਉਸ ਰੱਬ ਨੇ, ਰੱਬ ਨੇ ਖੋਲ੍ਹਣੀ ਹੈ, ਰੱਬ ਦੇ ਆਪਣੇ ਜਾਂ ਇੱਦਾਂ ਕਹਿ ਲਈਏ ਮਰਿਆਦਾ, ਰੱਬ ਦੇ ਹੱਥ ਦੇ ਵਿੱਚ ਹੈ, ਅਸੀਂ ਮਰਿਆਦਾ ਤੋਂ ਬਾਹਰ ਨਹੀਂ ਹਾਂ। ਤਾਂ ਇਹ ਰੱਬ ਦੀ ਇੱਕ ਬਹੁਤ ਵੱਡੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਿਫਤ ਹੈ, ਸੁਮਤ ਗਿਆਨ ਧਿਆਨ ਜਿਨ ਦੇ। ਕਿਉਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੱਸ ਰਹੇ ਨੇ? ਉਹਦੇ ਕਰਕੇ ਦੱਸ ਰਹੇ ਨੇ ਤੈਨੂੰ ਸੁਮਤ ਹੋਵੇ, ਮਤਲਬ ਚੰਗਾ ਗਿਆਨ ਆਵੇ, ਗਿਆਨ ਹੋਵੇ ਤੇਰੇ ਕੋਲ, ਧਿਆਨ ਹੋਵੇ। ਤੇ ਜਦੋਂ ਇੱਦਾਂ ਦਾ ਹੁੰਦਾ, ਜਨ ਦਾਸ ਨਾਮ ਧਿਆਵੈ ਸੇ। ਜਦੋਂ ਸੁਮੱਤ ਆਵੇਗੀ, ਲਾਜ਼ਮੀ ਹੈ ਇਨਸਾਨ ਦੇ ਕੋਲ ਗਿਆਨ ਆਉਂਦਾ। ਗਿਆਨ ਦੇ ਨਾਲ ਸੁਮੱਤ ਨਹੀਂ ਹੋ ਸਕਦੀ। ਗਿਆਨ ਹੈ ਵੱਡਿਆਂ ਨੂੰ ਹੈ, ਪਰ ਸੁਮੱਤ ਹਰ ਇੱਕ ਦੇ ਕੋਲ ਨਹੀਂ ਹੈ। ਉਮਰ ਦੇ ਹਿਸਾਬ ਦੇ ਨਾਲ ਸੁਮੱਤ ਨਹੀਂ ਹੋ ਸਕਦੀ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਪਹਿਲਾਂ ਤਾਂ ਸੁਮੱਤ ਆਉਣੀ ਹੈ, ਫਿਰ ਗਿਆਨ ਹੋਣਾ, ਫਿਰ ਧਿਆਨ ਲੱਗਣਾ ਅਤੇ ਫਿਰ ਸੇ ਉਹਦੇ ਵਿੱਚ ਸਮਾਉਣਾ। ਧਿਆਨ ਕਿਹਦਾ ਲਾਇਆ? ਰੱਬ ਦਾ ਲਾਇਆ, ਭਾਵੇਂ ਆਪਣੇ ਆਪ ਦੀ ਧਿਆਨ ਲਾ ਲੇ। ਜਿਨ ਸੇ ਜਨ ਦਾਸ ਨਿਆ ਨਾਮ ਤੇ, ਰੱਬ ਨੇ ਜਦੋਂ ਕਿਰਪਾ ਕਰਨੀ ਹੈ ਇਨਸਾਨ ਤੇ, ਤਾਂ ਉਹ ਪਰਮਾਤਮਾ ਨੂੰ ਸਿਮਰਦਾ, ਪਰਮਾਤਮਾ ਦੇ ਗੁਣਾਂ ਨੂੰ, ਜਾਂ ਆਪਣੇ ਆਪ ਨੂੰ ਸਿਮਰਦਾ, ਮੈਂ ਆਹ ਕੁਝ ਕਰਕੇ ਆਇਆ, ਮੈਂ ਇੱਦਾਂ ਔਗਣ ਕੀਤੇ ਨੇ, ਮੈਂ ਇੱਦਾਂ ਗੁਨਾਹ ਕੀਤੇ ਨੇ, ਆਹ ਚੰਗਾ ਕਰਮ ਕੀਤਾ। ਆਪਣੇ ਆਪ ਨੂੰ ਵਿਚਾਰਨਾ ਹੀ ਰੱਬ ਨੂੰ ਵਿਚਾਰਨਾ ਹੈ। ਹੁਣ ਰੱਬ ਦੇ ਪੂਰੀ ਕਾਇਨਾਤ ਹੈ, ਰੱਬ ਦੇ ਗੁਣ ਗਾ ਰਹੀ ਹੈ। ਹੁਣ ਜਿਸ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਹਰਿਦੁਆਰ ਦੇ ਕੋਲ ਜਾ ਰਹੇ ਸੀ, ਪਤਾ ਲੱਗਿਆ ਕਿ ਆਰਤੀ ਹੋ ਰਹੀ ਹੈ ਹਰਿਦੁਆਰ ਦੇ ਵਿੱਚ, ਮੰਦਰ ਦੇ ਵਿੱਚ। ਸਤਿਗੁਰੂ ਖਲੋ ਕੇ ਵੇਖਣ ਲੱਗੇ ਤਾਂ ਥੋੜ੍ਹਾ ਉਹਨਾਂ ਨੂੰ ਲੱਗਿਆ ਕਿ ਕਿਹਦੀ ਆਰਤੀ ਵੇਖੀਏ ਸਹੀ, ਆਰਤੀ ਕਿਹਦੀ ਹੋ ਰਹੀ ਹੈ। ਉਹ ਆਪਣੇ ਠਾਕੁਰਾਂ ਦੀ ਆਰਤੀ ਕਰਦੇ ਨੇ, ਉਹਨੂੰ ਦਿੰਦੇ ਨੇ ਰੱਬ ਦਾ ਨਾਂ, ਪਰਮਾਤਮਾ ਦਾ ਨਾਂ। ਹੁਣ ਜਦੋਂ ਪਰਮਾਤਮਾ ਬੇਸ਼ੁਮਾਰ, ਹੁਣ ਤੱਕ ਪਤਾ ਨਹੀਂ ਕਿੰਨੀ ਕੁ ਨੇ ਦੁਨੀਆ ਸਾਜੀ ਹੈ ਅਤੇ ਕਿੰਨੀ ਕਿੱਥੇ ਸਾਜ ਕੇ ਆਪਣੇ ਦੇ ਵਿੱਚ ਸਮੇਟ ਲਈ ਹੈ, ਕਿੰਨੀ ਕੁ ਸਾਜੇਗਾ ਕੋਈ ਪਤਾ ਨਹੀਂ ਹੈ। ਕਿਤਨੇ ਪਤਾਲ ਨੇ, ਕਿਤਨੇ ਆਕਾਸ਼ ਨੇ, ਕਿਤਨੀ ਧਰਤੀ ਹੈ, ਕੋਈ ਪਤਾ ਨਹੀਂ। ਕਿਤਨੇ ਰੱਬ ਨੇ ਇਹ ਦੁਨੀਆ ਬਣਾਈ ਹੈ, ਕੋਈ ਪਤਾ ਨਹੀਂ ਹੈ। ਪਰ ਜਦੋਂ ਸਤਿਗੁਰੂ ਗਏ ਨੇ ਤਾਂ ਜਦੋਂ ਉਹਨਾਂ ਨੇ ਵੇਖਿਆ ਕਿ ਜੇ ਅਸੀਂ ਥਾਲ ਦੇ ਵਿੱਚ ਲਾ ਕੇ ਭਾਵੇਂ ਦੀਵੇ ਲਾਏ ਨੇ, ਜੋਤ ਹੀ ਲਾਈ ਹੈ, ਸ਼ੁਕਰਾਨਾ ਰੱਬ ਦਾ ਕਰਨਾ ਚਾਹੀਦਾ। ਤਾਂ ਜੇ ਦੀਵਾ ਅਸੀਂ ਆਪਣੇ ਹਿਸਾਬ ਦੇ ਨਾਲ ਲਾਇਆ, ਫਿਰ ਤਾਂ ਸਾਡੀ ਸੋਚ ਦੇ ਮੁਤਾਬਕ ਹੋ ਗਿਆ ਰੱਬ। ਜੇ ਅਸੀਂ ਧੂਫ ਬੱਤੀ ਕਰਦੇ ਪਏ ਹਾਂ ਰੱਬ ਦੀ, ਤਾਂ ਫਿਰ ਤਾਂ ਸਾਡੀ ਸੋਚ ਦੇ ਮੁਤਾਬਕ ਹੈ। ਹੁਣ ਸਾਡੀ ਸੋਚ ਹੈ ਸੀਮਾ ਦੇ ਵਿੱਚ, ਜੇ ਅਸੀਂ ਸੀਮਾ ਦੇ ਵਿੱਚ ਹੈ, ਸਾਡੀ ਸੋਚ ਸੀਮਾ ਦੇ ਵਿੱਚ ਹੈ, ਫਿਰ ਰੱਬ ਵੀ ਅਸੀਂ ਨੇ ਸੀਮਾ ਦੇ ਵਿੱਚ ਰੱਖ ਲਿਆ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿ ਉੱਥੇ ਇਹ ਸਵਾਲ ਕੀਤਾ ਸੀ ਉਹਨਾਂ ਨੂੰ, ਕਹਿੰਦੇ ਭਾਈ ਕੀ ਕਰਦੇ ਹੋ? ਕਹਿੰਦੇ ਅਸੀਂ ਆਰਤੀ। ਕਹਿੰਦੇ ਕਿਹਦੀ? ਰੱਬ ਦੀ ਕਰਦੇ ਹਾਂ। ਰੱਬ ਦੀ ਆਰਤੀ ਕੋਈ ਕਰ ਨਹੀਂ ਸਕਦਾ ਅਤੇ ਨਾ ਰੱਬ ਦੀ ਆਰਤੀ ਹੋ ਸਕਦੀ ਹੈ। ਹੁਣ ਰੱਬ ਦੀ ਆਰਤੀ ਕਿੱਦਾਂ ਹੋਈ? ਰੱਬ ਦੀ ਆਰਤੀ ਆਪਣੇ ਆਪ ਤੋਂ ਹੋ ਰਹੀ ਹੈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ। ਗਗਨ ਮੈਂ ਥਾਲ, ਥਾਲ ਕਾਹਦਾ ਆ? ਗਗਨ ਹੈ। ਹੁਣ ਇਹਦੇ ਵਿੱਚ ਜੋਤ ਲੱਗੇਗੀ, ਸੁਗੰਧੀਆ ਅਤਰ ਰੱਖਿਆ ਜਾਵੇਗਾ, ਇਹਨੂੰ ਸ਼ੁਕਰਾਨੇ ਵਜੋਂ ਕੀਤਾ ਜਾਂਦਾ ਸਭ ਕੁਝ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆ ਨਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫਲੰਤ ਜੋਤੀ। ਚੌਰ ਕਿਹਦਾ ਹੋ ਰਿਹਾ? ਇਹ ਪੂਰੀ ਕਾਇਨਾ, ਇਹ ਪੂਰੀ ਜਿਹੜੇ ਦਰਖਤ ਨੇ ਚੌਰ ਝੁੱਲ ਰਹੀ ਹੈ, ਹਵਾ ਆਪਣੇ ਆਪ ਚੌਰ ਕਰਦੀ ਪਈ ਹੈ। ਕਰੋ ਰੱਬ ਦਾ ਸ਼ੁਕਰਾਨਾ, ਰੱਬ ਦਾ ਧੰਨਵਾਦ ਕਰਨਾ ਚਾਹੀਦਾ। ਪਰ ਸਤਿਗੁਰੂ ਇਹ ਵੀ ਨਾਲ ਕਹਿੰਦੇ ਨੇ, ਤਿਹੁ ਗੁਣ ਮੈਂ ਜਾ ਕੋ ਭਰਮਾਏ। ਗੁਣ ਰੱਬ ਦਿੰਦਾ ਹੈ ਨਾ, ਇਨਸਾਨ ਨੂੰ ਉਹਦੇ ਵਿੱਚ ਭਰਮਣਾ ਨਹੀਂ ਚਾਹੀਦਾ। ਰੱਬ ਨੇ ਦਿੱਤੇ ਨੇ ਗੁਣ ਸੰਗਤ ਜੀ, ਮੰਨ ਲਓ ਜੋ ਕੁਝ ਦਿੱਤਾ ਹੈ ਨਾ, ਤਿੰਨਾਂ ਨੂੰ ਰੱਬ ਨੇ ਗੁਣ ਦਿੱਤਾ ਹੈ ਕਿ ਉਹਨੂੰ ਆਪਣੇ ਕੰਟਰੋਲ ਦੇ ਵਿੱਚ ਰੱਖਣਾ ਚਾਹੀਦਾ। ਊਚ ਨੀਚ ਜਨਮ ਮਰੈ ਫਿਰ ਆਵੈ ਜਾਏ। ਰੱਬ ਨੇ ਜੋ ਵੀ ਦਿੱਤਾ ਇਨਸਾਨ ਨੂੰ, ਕਾਹਦੇ ਵਿੱਚ ਭਰਮਾਇਆ ਜਾਂਦਾ ਹੈ? ਰੁਤਬਿਆਂ ਦੇ ਵਿੱਚ ਭਰਮਾਇਆ ਜਾਂਦਾ ਹੈ, ਮਾਇਆ ਦੇ ਵਿੱਚ ਭਰਮਾਇਆ ਜਾਂਦਾ ਹੈ। ਬਸ ਇਹੀ ਕਾਰਨ ਨੇ, ਸਭ ਤੋਂ ਵੱਡੇ ਕਾਰਨ ਇਨਸਾਨ ਦੇ ਜਿਹੜੇ ਨੂੰ ਭਰਮਾ ਰਹੇ ਨੇ। ਮੇਰੇ ਵਰਗਾ ਹੈ ਕੋਈ ਨਹੀਂ। ਤੀਜਾ ਕਾਰਨ ਤਿਹੋ ਗੁਣ ਮੈਂ, ਤਿਹੋ ਤਿੰਨ ਗੁਣ ਨੇ, ਵੈਸੇ ਤਿੰਨ ਹੀ ਇਹਨੇ ਗੁਣ ਬਣਾਏ ਨੇ। ਵੈਸੇ ਹਰ ਇੱਕ ਦੇ ਕੋਲ ਨਹੀਂ ਆਉਂਦੇ ਨੇ। ਰੱਬ ਨੇ ਮਾਇਆ ਦਿੱਤੀ ਹੈ, ਚੰਗੇ ਭਾਗ ਨੇ। ਰੱਬ ਨੇ ਰੁਤਬਾ ਦਿੱਤਾ, ਕੋਈ ਚੰਗੇ ਭਾਗ ਨੇ। ਰੱਬ ਨੇ ਸਰੀਰ ਤੇਰਾ ਦਿੱਤਾ, ਮੰਨ ਲਓ ਚਾਰ ਲੋਕਾਂ ਦੇ ਵਿੱਚ ਤੇਰੀ ਵਾਹ ਵਾਹ ਹੈ, ਤਾਂ ਇਹ ਵੀ ਕਿਰਪਾ ਹੈ ਰੱਬ ਦੀ, ਪਰ ਇਹਨੂੰ ਔਗਣ ਨਾ ਬਣਾਈ। ਜਦੋਂ ਤੇਰੀ ਮੈਂ ਆ ਗਈ, ਇਹਨੇ ਔਗਣ ਬਣ ਜਾਣਾ। ਅਤੇ ਫਿਰ ਕੀ ਬਣੇਗਾ? ਸਤਿਗੁਰੂ ਕਹਿੰਦੇ ਨੇ ਜਨਮ ਮਰੈ ਫਿਰ ਆਵੈ ਜਾਏ। ਜਿਸ ਜਨਮ ਨੂੰ, ਜਿਸ ਚੁਰਾਸੀ ਨੂੰ ਕੱਟਣ ਦੇ ਲਈ ਤੂੰ ਦੁਨੀਆ ਤੇ ਆਇਆ, ਮਨੁੱਖਾ ਦੇਹੀ ਮਿਲੀ, ਤਾਂ ਇਹੀ ਮਨੁੱਖਾ ਦੇਹੀ ਤੇਰੀ ਫਿਰ ਰੋਗਾਂ ਦਾ, ਪਾਪਾਂ ਦਾ, ਗੁਨਾਹਾਂ ਦਾ ਕਾਰਨ ਬਣ ਜਾਂਦੀ ਹੈ, ਨਰਕ ਦਾ ਕਾਰਨ ਬਣ ਜਾਂਦੀ ਹੈ। ਬਾਕੀ ਦਾ ਜੂਨੀ ਹੰਢਾਉਣਾ ਹੋਏ ਨੇ ਚੁਰਾਸੀ ਲੱਖ, ਤੇਰੀ ਜੂਨੀ ਹੈ ਜਿਹੜੀ ਰੱਬ ਸਤਿਗੁਰੂ ਕਹਿੰਦੇ ਨੇ ਇਹ ਸਭ ਤੋਂ ਸ੍ਰੇਸ਼ਟ ਹੈ। ਚੁਰਾਸੀ ਲੱਖ ਜੂਨ ਨੂੰ ਜਾਂ ਚੁਰਾਸੀ ਦੇ ਚੱਕਰ ਨੂੰ ਇਹ ਤਾਰਨ ਆਈ ਹੈ, ਜਨਮਾਂ ਜਨਮਾਂਤਰਾਂ ਦੀ ਮੈਲ ਨੂੰ ਲਾਹਣ ਦੇ ਲਈ ਹੈ। ਊਚ ਨੀਚ ਤਿਸ ਕੇ ਅਸਥਾਨ, ਊਚ ਨੀਚ ਰੱਬ ਦੇ ਸਥਾਨ ਨੇ। ਮੰਨ ਲਓ ਕਿਸੇ ਨੂੰ ਰੁਤਬਾ ਦਿੱਤਾ, ਕਿਸੇ ਦੇ ਕੋਲ ਨਹੀਂ ਹੈ, ਕੋਈ ਬਹੁਤਾ ਅਮੀਰ ਹੈ, ਕੋਈ ਗਰੀਬ ਹੈ, ਇਹ ਰੱਬ ਦੇ ਅਸਥਾਨ ਬ- ਬਖਸ਼ੇ ਹੋਏ ਨੇ।
ਅਵਸਥਾ ਦਿੱਤੀ ਹੋਈ ਹੈ ਰੱਬ ਨੇ ਹਰ ਇੱਕ ਨੂੰ, ਜੈਸਾ ਜਨਾਵੈ ਤੈਸਾ ਨਾਨਕ ਜਾਣ। ਹੁਣ ਸਭ ਤੋਂ ਵੱਡੀ ਗੱਲ ਰੱਬ ਦੀ ਇਹ ਹੈ ਕਿ ਜੇ ਰੱਬ ਨੇ ਬਹੁਤਾ ਦਿੱਤਾ ਤਾਂ ਉਹਦੇ ਵਿੱਚ ਵੀ ਸਕੂਨ ਹੈ, ਜੇ ਰੱਬ ਨੇ ਘੱਟ ਦਿੱਤਾ ਤਾਂ ਉਹਦੇ ਵਿੱਚ ਵੀ ਸਕੂਨ ਹੈ। ਸਕੂਨ ਹੀ ਸਕੂਨ ਹੈ। ਅਤੇ ਉਹ ਬਣਦਾ ਉਦੋਂ ਜਦੋਂ ਜੈਸਾ ਜਨਾਵੈ ਤੈਸਾ, ਮੰਨ ਲਓ ਜੈਸਾ ਸਤਿ ਜਨਾਵੈ, ਜੈਸੀ ਸਤਿਗੁਰੂ ਬੁੱਧ ਦਿੰਦੇ ਨੇ, ਜੈਸਾ ਸਤਿਗੁਰੂ ਭਾਵੇਂ ਰੁਤਬੇ ਦੇ ਰਹੇ ਨੇ ਉਹਦੇ ਵਿੱਚ ਵੀ ਆਨੰਦ ਹੈ, ਰੁਤਬਾ ਨਹੀਂ ਹੈ ਉਹਦੇ ਵਿੱਚ ਵੀ ਆਨੰਦ ਹੈ। ਸਤਿਗੁਰੂ ਫਰਸ਼ ਤੋਂ ਅਰਸ਼ ਤੇ ਲੈ ਗਏ ਤਾਂ ਵੀ ਕੋਈ ਅਵਸਥਾ ਹੈ। ਆਪਣੇ ਮਨ ਦੇ ਵਿੱਚ ਇੱਦਾਂ ਦਾ ਕੋਈ ਭਰਮ ਨਹੀਂ ਆਇਆ ਕਿ ਇਨਸਾਨ ਰੱਬ ਨਾਲੋਂ ਟੁੱਟੇਗਾ, ਆਪਣੇ ਆਪ ਤੋਂ ਟੁੱਟੇਗਾ, ਜੁੜ ਕੇ ਰਹੇਗਾ। ਬਸ ਉਹੀ ਕਾਰਨ ਹੈ, ਸਤਿਗੁਰੂ ਕਹਿੰਦੇ ਨੇ ਰੱਬ ਦੀ ਰਜ਼ਾ ਦੇ ਵਿੱਚ ਚੱਲਣਾ ਆਨੰਦ ਹੀ ਆਨੰਦ ਹੈ। ਜੈਸਾ ਜਨਾਵੈ ਤੈਸਾ ਨਾਨਕ ਜਾਣ, ਜਿਵੇਂ ਉਹ ਜਣਾਉਂਦਾ ਸਤਿਗੁਰੂ ਕਹਿੰਦੇ ਆ ਫਿਰ ਉਵੇਂ ਉਹ ਪਿਆਰਾ ਜਾਣਦਾ ਹੈ ਕਿ ਸਤਿਗੁਰਾਂ ਦੀ ਰਹਿਮਤ ਹੈ ਭਾਈ। ਕਈ ਕੋਟ ਘਾਲੈ ਥਕ ਪਾਏ, ਕਈ ਕੋਟ ਬੈਠਤੀ, ਕਈ ਤਾਂ ਜਿਹੜੇ ਨੇ ਦੁਨੀਆ 'ਤੇ ਬਹਿ ਕੇ ਖਾ ਰਹੇ ਨੇ, ਕਈ ਸਾਰੀ ਜ਼ਿੰਦਗੀ ਮਿਹਨਤ ਕਰਦੇ ਨੇ, ਪਰ ਕਰਮ ਨਿਵਾਜੀ ਜਦੋਂ ਰੱਬ ਦੀ ਵਰਤਦੀ ਹੈ ਨਾ, ਰਾਤੋਂ ਰਾਤ ਵਰਤ ਜਾਂਦੀ ਹੈ। ਰਾਜਾ ਤੇ ਭਿਖਾਰੀ, ਭਿਖਾਰੀ ਤੇ ਕੋਈ ਪਤਾ ਨਹੀਂ ਰੱਬ ਦਾ। ਜਦੋਂ ਰੱਬ ਦੀਆਂ ਕਰਮ ਨਿਵਾਜੀਆਂ ਹੁੰਦੀਆਂ ਨੇ, ਭਿਖਾਰੀ ਤੋਂ ਰਾਜਾ ਬਣਾ ਦਿੰਦਾ, ਰਾਜੇ ਤੋਂ ਭਿਖਾਰੀ ਬਣਾ ਦਿੰਦਾ। ਪਰ ਇਹ ਸਾਡੇ ਕਰਮਾਂ ਦੇ ਆਧਾਰ 'ਤੇ, ਸਾਡੀ ਸੋਚ ਦੇ ਆਧਾਰ 'ਤੇ ਹੁੰਦਾ ਜਦੋਂ ਸਤਿਗੁਰੂ ਸਾਨੂੰ ਨਿਵਾਜਦੇ ਨੇ। ਸਤਿਗੁਰੂ ਕਹਿੰਦੇ ਨੇ ਬੜੀਆਂ ਅਜਾਮਤਾਂ ਨੇ ਰੱਬ ਦੀਆਂ ਤੇਰੇ 'ਤੇ, ਬੜੀ ਕਿਰਪਾ ਹੈ ਰੱਬ ਦੀ ਤੇਰੇ 'ਤੇ, ਕਿਰਪਾ ਨੂੰ ਮਾਣ, ਰੱਬ ਹੋਰ ਤੇਰੇ 'ਤੇ ਰਹਿਮਤ ਕਰੇਗਾ। ਸ਼ੁਕਰਾਨਾ ਜਿਤਨਾ ਹੋ ਸਕੇ ਰੱਬ ਦਾ, ਪਰਮਾਤਮਾ ਦਾ ਕਰੀਏ ਜੀ। ਸਮਾਪਤੀ ਦਾ ਸਮਾਂ, ਉਹਨਾਂ ਭੁੱਲਾਂ ਦੀ ਖਿਮਾ। ਵਾਹਿ।